ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਅੱਜ ਦੀ ਵੀਡੀਓ ਵਿੱਚ ਤੁਸੀਂ ਉੱਤਰਾਖੰਡ ਦੇ ਜਿਹੜੇ ਬਹੁਤ ਹੀ ਸੋਹਣੇ ਇਲਾਕੇ ਦੇ ਸੋਹਣੇ ਸੋਹਣੇ ਦ੍ਰਿਸ਼ ਵੇਖੋਗੇ, ਜੋ ਕਿ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰੂੰਗੀ ਤੇ ਨਾਲ ਹੀ ਜਿਹੜੇ ਆ ਮੈਂ ਵੀ ਆਪਣੇ ਮਤਲਬ ਕਿ ਮੈਮਰੀ ਵਿੱਚ ਇਹਨਾਂ ਨੂੰ ਸ਼ਾਮਲ ਕਰ ਲੂੰਗੀ, ਮੇਰੀ ਇੱਕ ਮੈਮਰੀ ਬਣ ਜਾਏਗੀ। ਮੈਂ ਭਾਵੇਂ ਨਹੀਂ ਗਈ, ਬਟ ਬੱਚੇ ਤੇ ਗਏ ਸੀ ਨਾ, ਔਰ ਮੇਰੇ ਬੇਟੇ ਨੇ ਮੇਰੇ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਵੀਡੀਓ ਰਿਕਾਰਡ ਕੀਤੀਆਂ ਸੀਗੀਆਂ ਤੇ ਉਹਨਾਂ ਵਿੱਚ ਮੈਂ ਦੋ ਵੀਡੀਓ ਤੁਹਾਡੇ ਨਾਲ ਜਿਹੜੀਆਂ ਸ਼ੇਅਰ ਕਰ ਚੁੱਕੀ ਹਾਂ। ਜਿਨ੍ਹਾਂ ਨੇ ਨਹੀਂ ਵੇਖੀਆਂ ਉਹ ਵੇਖ ਸਕਦੇ ਆ। ਪਹਿਲੀ ਵੀਡੀਓ ਜਿਹੜੀ ਆ ਉਹਦੇ ਵਿੱਚ ਬੱਚੇ ਜਿਸ ਦਿਨ ਗਏ ਸੀਗੇ ਉਸ ਦਿਨ ਦੀ ਸੀਗੀ, ਸਵੇਰੇ ਗਏ ਸੀ ਇਕੱਤੀ ਅਗਸਤ ਨੂੰ ਤੇ ਸ਼ਾਮ ਨੂੰ ਰਿਸ਼ੀਕੇਸ਼ ਪਹੁੰਚ ਗਏ ਸੀਗੇ। ਦੂਸਰੀ ਵੀਡੀਓ ਜਿਹੜੀ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੀ ਸੀਗੀ। ਫਿਰ ਉਹ ਪਹਿਲੀ ਸਤੰਬਰ ਨੂੰ ਜਿਹੜਾ ਆ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਵਾਸਤੇ ਤੁਰੇ ਸੀਗੇ ਤੇ ਜਦੋਂ ਰਾਹ ਵਿੱਚ ਨਗਰਾਸੂ ਜਾ ਕੇ ਰੁਕੇ ਨਾ, ਉੱਥੋਂ ਉਹਨਾਂ ਨੇ ਲੰਗਰ ਪਾਣੀ ਛਕਿਆ। ਜਦੋਂ ਉਹਨਾਂ ਨੇ ਅੱਗੇ ਵਾਸਤੇ ਤੁਰੇ ਨਾ, ਤੇ ਅੱਗੇ ਜਾ ਕੇ ਕੋਈ ਸੱਠ ਕਿਲੋਮੀਟਰ ਦੀ ਦੂਰੀ ਤੇ ਲੈਂਡ ਸਲਾਈਡਿੰਗ ਹੋਈ ਹੋਈ ਸੀਗੀ, ਜਿਹਦੇ ਕਰਕੇ ਉਹਨਾਂ ਨੂੰ ਵਾਪਸ ਫਿਰ ਉਸੇ ਗੁਰਦੁਆਰੇ ਆ ਕੇ ਰੁਕੇ ਰਾਤ। ਔਰ ਸਵੇਰੇ ਦੋ ਤਰੀਕ ਨੂੰ ਉਹ ਫਿਰ ਉੱਥੋਂ ਗਏ ਤਾਂ ਉੱਥੋਂ ਉਹਨਾਂ ਨੂੰ ਫਿਰ ਵਾਪਸ ਭੇਜ ਦਿੱਤਾ ਕਿਉਂਕਿ ਰਸਤੇ ਹੱਲੇ ਸਾਫ਼ ਨਹੀਂ ਸੀਗੇ। ਔਰ ਦੂਸਰੇ ਪਾਸੇ ਜਿਹੜਾ ਆ ਉਹ ਮਤਲਬ ਕਿ ਪੰਜ ਤਰੀਕ ਤੱਕ hemkunt sahib ਦੀ ਜਿਹੜੀ ਯਾਤਰਾ ਹੈ ਨਾ, ਉਹ ਵੀ ਬੰਦ ਕਰ ਦਿੱਤੀ ਸੀਗੀ। ਸੋ ਉਸ ਦਿਨ ਦੋ ਤਰੀਕ ਸੀਗੀ, ਸ਼ਾਮ ਤੱਕ ਜਿਹੜਾ ਸਾਰਿਆਂ ਨੇ ਵੇਟ ਕੀਤੀ, ਬਟ ਸ਼ਾਮ ਨੂੰ ਉਹਨਾਂ ਨੂੰ ਨਾ ਇੱਕ ਆਂਟੀ ਅੰਕਲ ਮਿਲ ਗਏ ਜੋ ਕਿ ਦਿੱਲੀ ਤੋਂ ਆਏ ਸੀਗੇ। ਉਹ ਅੱਗੇ ਗਏ ਸੀ, ਟੈਕਸੀ 'ਚ ਗਏ ਸੀਗੇ, ਤਾਂ ਉਹਨਾਂ ਨੇ ਆਪਣੀ ਅੱਖੀਂ ਜਿਹੜੀ ਆ ਉਹ ਲੈਂਡ ਸਲਾਈਡਿੰਗ ਵੇਖ ਲਈ ਸੀ ਤੇ ਆਂਟੀ ਘਬਰਾ ਗਏ। ਉਹਨਾਂ ਨੇ ਆ ਕੇ ਬੱਚਿਆਂ ਨੂੰ ਦੱਸਿਆ ਤੇ ਮੇਰੇ ਬੇਟੇ ਨੇ, ਕਿਉਂਕਿ ਮੇਰਾ ਬੇਟਾ ਥੋੜ੍ਹਾ ਠੀਕ ਨਹੀਂ ਸੀ, ਕਜ਼ਨ ਵੀ ਠੀਕ ਨਹੀਂ ਸੀ, ਤੇ ਉਹਨਾਂ ਦੇ ਨਾਲ ਇੱਕ ਉਹਨਾਂ ਨੂੰ ਸਾਥ ਵੀ ਮਿਲ ਗਿਆ। ਕੋਈ ਉਹਨਾਂ ਦੇ ਭਾਜੀ ਸੀਗੇ ਜਿਹਨੂੰ ਮੇਰਾ ਬੇਟਾ ਭਾਜੀ ਬੋਲਦਾ ਸੀ, ਉਹਨੇ ਨੇ ਡਿਸਾਈਡ ਕੀਤਾ ਕਿ ਅਸੀਂ ਜਿਹੜਾ ਵਾਪਸ ਚਲੇ ਜਾਣਾ ਆ। ਸੋ ਉਹਨਾਂ ਨੇ ਟੈਕਸੀ ਕੀਤੀ ਔਰ ਟੈਕਸੀ ਕਰ ਲਈ ਸੀਗੀ ਰਾਤ ਨੂੰ ਹੀ, ਤੇ ਸਵੇਰੇ ਦੋ ਤਰੀਕ ਨੂੰ ਉਹ ਨਹੀਂ, ਤਿੰਨ ਤਰੀਕ ਨੂੰ ਤਿੰਨ ਤਰੀਕ ਨੂੰ ਸਵੇਰੇ ਸੱਤ ਵਜੇ ਉੱਥੋਂ ਨਗਰਾਸੂ ਤੋਂ ਤੁਰ ਕੇ ਢਾਈ ਵਜੇ ਹਰਿਦੁਆਰ ਪਹੁੰਚੇ। ਉੱਥੋਂ ਟ੍ਰੇਨ ਫੜ ਕੇ ਵਾਪਸ ਆਪਣੇ ਘਰ ਜਿਹੜਾ ਉਹ ਰਾਤ ਨੂੰ ਪਹੁੰਚ ਗਏ ਸੀਗੇ। ਸੋ ਜਿਹੜੀ ਸੰਗਤ ਸੀਗੀ, ਜਿਹੜੀ ਸੰਗਤ ਨਾਲ ਗਏ ਸੀਗੇ, ਉਹ ਵੀ ਤਿੰਨ ਤਰੀਕ ਨੂੰ ਜਿਹੜਾ ਆ ਉਹ ਮਤਲਬ ਕਿ ਰਿਸ਼ੀਕੇਸ਼ ਵਾਪਸ ਆ ਗਈ ਸੀ। ਤੇ ਉਸ ਤੋਂ ਬਾਅਦ ਉਹ ਪੰਜ ਤਰੀਕ ਨੂੰ ਮਤਲਬ ਕਿ ਸ਼ਾਮ ਨੂੰ ਉਹ ਫਿਰ ਜਿਹੜੀ ਹੇਮ ਗੋਬਿੰਦ ਘਾਟ ਵਾਸਤੇ ਯਾਤਰਾ ਉਹ ਗਈ ਔਰ ਉਹ ਸਾਰੀ ਸੰਗਤ ਜਿਹੜੀ ਆ ਉਹ hemkunt sahib ਦੇ ਦਰਸ਼ਨ ਕਰਕੇ ਆਏ ਆ। ਤੇ ਇਹ ਜਿਹੜਾ ਆ ਇਹ ਉਹ ਜਗ੍ਹਾ ਆ, ਇਹ ਉਹ ਗੁਰਦੁਆਰਾ ਆ ਜਿੱਥੇ ਬੱਚੇ ਰੁਕੇ ਸੀਗੇ।
ਨਗਰਾਸੂ, ਉੱਥੇ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ। ਵੈਸੇ ਜਿਹੜੇ ਹੇਮਕੁੰਟ ਸਾਹਿਬ ਜਾਂਦੇ ਉਹਨਾਂ ਸਾਰਿਆਂ ਨੂੰ ਪਤਾ ਹੀ ਹੋਣਾ ਆ। ਅਸੀਂ ਬਹੁਤ ਟਾਈਮ ਪਹਿਲਾਂ ਗਏ ਸੀਗੇ, ਸੋ ਸਾਨੂੰ ਇੰਨਾ ਯਾਦ ਨਹੀਂ ਆ। ਅਤੇ ਮੇਰਾ ਬੇਟਾ ਮੇਰੇ ਵਾਸਤੇ ਸਾਰੀਆਂ ਵੀਡੀਓ ਕਲਿੱਪ ਰਿਕਾਰਡ ਕਰਕੇ ਲਿਆਇਆ ਸੀਗਾ। ਇਹ ਅਲਕਨੰਦਾ ਨਦੀ ਆ, ਜਿਸ ਦੇ ਕੰਢੇ ਦੇ ਉੱਤੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਆ ਅਤੇ ਬਹੁਤ ਹੀ ਸੋਹਣਾ, ਕਹਿੰਦਾ ਮੰਮਾ, ਨਜ਼ਾਰਾ ਸੀਗਾ। ਬਟ ਉਹਨੂੰ ਇਹ ਸੀਗਾ ਇੱਕ ਤਾਂ ਉਹ ਉਹਨਾਂ ਨੂੰ ਜਦੋਂ ਦੱਸਿਆ ਨਾ ਕਿ ਸੰਗਤ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਆਈ ਆ, ਤਾਂ ਉਹਨਾਂ ਨੇ ਇਹੀ ਗੱਲ ਕਹੀ ਕਿ ਮੰਮਾ, ਜੋ ਵੀ ਹੋਇਆ ਬਹੁਤ ਵਧੀਆ ਹੋਇਆ, ਵਾਹਿਗੁਰੂ ਨੇ ਦੀ ਮਰਜ਼ੀ ਸੀਗੀ ਇਸੇ ਵਿੱਚ ਕਿ ਸਾਨੂੰ ਅਸੀਂ ਦਰਸ਼ਨ ਨਹੀਂ ਕਰਨੇ ਸੀਗੇ, ਕਿਉਂਕਿ ਜਦੋਂ ਉਹ ਦੋਨੋਂ ਘਰ ਵਾਪਸ ਆਏ ਨਾ ਤਾਂ ਦੋਨੋਂ ਹੀ ਬਿਮਾਰ ਹੋ ਗਏ ਸੀਗੇ, ਬਹੁਤ ਜ਼ਿਆਦਾ ਥੱਕੇ ਹੋਏ ਸੀਗੇ। ਉਹ ਇੰਨੀ ਕੁ ਯਾਤਰਾ ਨਾਲ ਹੀ ਥੱਕ ਗਏ ਸੀਗੇ ਅਤੇ ਜੇ ਅੱਗੋਂ ਦੀ ਯਾਤਰਾ ਕਰਦੇ ਤਾਂ ਸ਼ਾਇਦ ਉਹਨਾਂ ਹੋਰ ਥੱਕ ਸਕਦੇ ਸੀਗੇ। ਤੇ ਉਹ ਕਹਿੰਦੇ ਮੰਮਾ, ਜੋ ਵੀ ਹੋਇਆ ਵਧੀਆ ਹੋਇਆ, ਚੰਗਾ ਹੋਇਆ, ਸਾਨੂੰ ਇਹ ਬਿਲਕੁਲ ਨਹੀਂ, ਅਸੀਂ ਫਿਰ ਨੈਕਸਟ ਟਾਈਮ ਚੱਲ ਜਾਂਗੇ, ਪਰ ਅਸੀਂ ਕਾਫੀ ਕੁਛ ਵੇਖ ਆਏ ਹਾਂ, ਸ਼ਾਇਦ ਇੱਥੋਂ ਤੱਕ ਹੀ ਅਸੀਂ ਜਿਹੜਾ ਯਾਤਰਾ ਕਰਨੀ ਸੀਗੀ। ਅਤੇ ਫਿਰ ਜਿਹੜਾ ਮਤਲਬ ਕਿ ਮੈਂ ਤੁਹਾਡੇ ਨਾਲ ਸੋਚਿਆ ਸੀਗਾ ਕਿ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਆ ਉਹਦੀਆਂ ਕੁਛ ਕਲਿੱਪ ਸ਼ੇਅਰ ਕਰੂੰਗੀ, ਬਟ ਜੋ ਵਾਹਿਗੁਰੂ ਨੂੰ ਮਨਜ਼ੂਰ ਸੀਗਾ ਉਵੇਂ ਹੀ ਹੋਣਾ ਸੀਗਾ। ਸੋ ਜਿਹੜੀ ਯਾਤਰਾ ਆ ਉਹਦੀ ਸਮਾਪਤੀ ਇੱਥੇ ਹੀ ਹੋ ਗਈ। ਮੈਂ ਮੁੜ ਕੇ ਜਿਹੜਾ ਬੱਚਿਆਂ ਦੇ ਘਰ ਆਉਣ ਦੀ ਵੀ ਕੋਈ ਵੀਡੀਓ ਰਿਕਾਰਡ ਨਹੀਂ ਕੀਤੀ ਸੀਗੀ। ਸੋ ਮੈਂ ਜੋ ਵੀ ਮੇਰੇ ਕੋਲ ਵੀਡੀਓ ਮੇਰੇ ਬੇਟੇ ਨੇ ਦਿੱਤੀਆਂ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ। ਸੋ I hope ਕਿ ਤੁਹਾਨੂੰ ਇਹ ਜਿਹੜੀ ਵੀਡੀਓ ਆ ਪਸੰਦ ਆਈ ਹੋਊਗੀ। ਸੋ ਮਿਲਦੇ ਆ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.